ਜੇ ਤੁਸੀਂ ਘਰੇ ਬਹਿ ਕੇ ਸਿਰਫ ਇਹੀ ਡਰਾਮਾ ਦੇਖਣਾ, ਦੇਖਦੇ ਆ Bhagwant Maan ਤੋਂ ਹਰਿਆਣਾ ਸਰਕਾਰ ਨੇ ਜਿੱਦਣ ਪਾਣੀ ਲੈ ਲਿਆ, ਉਦਣ ਅਸੀਂ ਰੋਲਾ ਪਾਵਾਂਗੇ ਕਿ ਇਹਨੇ ਹਰਿਆਣਾ ਸਰਕਾਰ ਦੇ ਨਾਲ ਗਿੱਠ ਮਿੱਠ ਕਰ ਲਈ। ਉੱਥੇ ਕੋਈ ਕਿਸਾਨ ਜਥੇਬੰਦੀਆਂ ਵਾਲਾ, ਕੋਈ ਵੀ ਸਮਾਜ ਸੇਵੀ, ਕੋਈ ਵਾਤਾਵਰਣ ਪ੍ਰੇਮੀ ਕੋਈ ਉੱਥੇ ਨਹੀਂ ਖੜਿਆ। ਉਹ ਤਾਂ ਨਹੀਂ ਖੜਦੇ ਪਏ, ਜੇ Bhagwant Maan ਪਾਣੀ ਦੀਆਂ ਲੜਾਈਆਂ ਜਿੱਤ ਗਿਆ ਤਾਂ ਉਹਦੇ ਵਿੱਚ ਇਸ ਸਰਕਾਰ ਦਾ ਪੂਰਾ ਜ਼ੋਰ ਲੱਗੂਗਾ ਕਿ ਸਰਕਾਰ ਨੇ, Bhagwant Maan ਨੇ ਇਹ ਕੰਮ ਕਰਕੇ ਦਿਖਾਤਾ। ਜਿਵੇਂ ਧਰਨੇ ਲਾਣੇ ਜਾਂ ਕਿਤੇ ਧਰਨੇ ਲਾ ਕੇ ਪੈਸੇ ਇਕੱਠੇ ਕਰਨੇ, ਉਹ ਸਾਡੇ ਬੰਦ ਹੋ ਜਾਣਗੇ, ਕਿਉਂਕਿ ਇਹੀ ਤਾਂ ਦੋ ਚਾਰ ਮੁੱਦੇ ਆ ਜਿਨ੍ਹਾਂ ਤੇ ਹਮੇਸ਼ਾ ਰਾਜਨੀਤੀ ਖੇਡੀ ਗਈ ਆ। ਪਰ ਉਹਨਾਂ ਨੇ ਇਹ ਨਹੀਂ ਸੋਚਿਆ ਕਿ ਇਹ ਲੜਾਈ ਪੰਜਾਬ ਦੀ ਹੈ, ਇਹ ਪਾਣੀਆਂ ਦੀ ਹੈ, ਇਹਦੇ ਵਿੱਚੋਂ ਰਾਜਨੀਤੀ ਨੂੰ ਬਾਹਰ ਕੱਢ ਦਿਓ। ਮੈਂ ਕਹਿੰਦਾ ਲੱਖ ਮਾੜਾ Bhagwant Maan ਯਾਰ, ਪਰ ਪੰਜਾਬ ਦੇ ਪਾਣੀਆਂ ਲਈ ਤਾਂ ਲੜਦਾ ਪਿਆ। ਤੁਸੀਂ ਤਾਂ ਸੋਸ਼ਲ ਮੀਡੀਆ ਤੇ ਬਸ ਇੱਕ ਦੋ ਪੋਸਟਾਂ ਪਾਤੀਆਂ, ਲੋਕਾਂ ਨੂੰ ਭੜਕਾਤਾ ਕਿ ਆਹ ਗੰਦੇ ਨਾਲੇ ਦਾ ਸੀਚੇਵਾਲ ਬਾਬਾ ਜਿਹੜਾ ਸਹੀ ਕਰਦਾ ਪਿਆ, ਇਹ ਸਹੀ ਨਹੀਂ ਹੁੰਦਾ ਪਿਆ। ਬਸ ਇੱਕ ਵਿਊਆਂ ਖਾਤਰ ਹੋ ਗਿਆ ਜਾਂ ਰਾਜਨੀਤੀ ਚਮਕਾਉਣ ਲਈ ਇਹ ਡਰਾਮੇ। ਮਸਲਾ ਪੰਜਾਬ ਦੇ ਪਾਣੀਆਂ ਦਾ, ਕਹਿੰਦੇ ਹਰਿਆਣਾ ਸਰਕਾਰ ਬੜਾ ਧੱਕਾ ਕਰਦੀ ਪਈ ਆ ਕਿ ਜਿਹੜਾ ਹਰਿਆਣੇ ਨੂੰ ਇੱਕ ਅਪਰੂਵਲ ਮਿਲੀ ਵੀ ਆ ਕਿ ਇੰਨਾ ਪਾਣੀ ਤੁਹਾਨੂੰ ਹਰ ਸਾਲ ਮਿਲਣਾ, ਇਸ ਤੋਂ ਬਾਅਦ ਵੀ ਹਰਿਆਣਾ ਸਰਕਾਰ ਪੂਰਾ ਪੰਜਾਬ ਦੇ ਨਾਲ ਧੱਕਾ ਕਰਦੀ ਪਈ ਹੈ, ਜਿਹਦੇ ਵਿੱਚ ਦੋ ਤਿੰਨ ਵਾਰੀ ਸਰਕਾਰੀ ਅਫਸਰਾਂ ਨੂੰ ਰੋਕਿਆ ਗਿਆ, ਉਹਨਾਂ ਤੇ ਕਾਰਵਾਈ ਵੀ ਕਰਵਾਈ ਆ ਪੰਜਾਬ ਸਰਕਾਰ ਨੇ। ਹੁਣ ਆਪਾਂ ਗੱਲ ਕਰੀਏ Bhagwant Maan ਦੀ, ਜਿਹੜਾ ਪੰਜਾਬ ਦੇ ਪਾਣੀਆਂ ਲਈ ਪੂਰਾ ਮੈਂ ਕਹਿੰਦਾ ਜਿੰਦ ਜਾਨ ਲਾਈ ਜਾਂਦਾ। ਇਹਦੇ ਪਿੱਛੇ ਰਾਜਨੀਤੀ ਤਾਂ ਹੈਗੀ ਹੈਗੀ ਆ, ਇਹ ਤੁਸੀਂ ਸਭ ਜਾਣਦੇ ਆ। ਹਰ ਇੱਕ ਜਦੋਂ ਵੀ ਕਿਸੇ ਨੇ ਰਾਜਨੀਤੀ ਕਰਨੀ ਆ ਤਾਂ ਉਹ ਪਾਣੀਆਂ ਦੇ ਮੁੱਦੇ ਤੇ, ਨੌਕਰੀਆਂ ਦੇ ਮੁੱਦੇ ਤੇ ਜਾਂ ਹੋਰ ਬੜੇ ਤਰ੍ਹਾਂ ਦੇ ਮੁੱਦਿਆਂ ਤੇ ਬੋਲਦਾ। ਹੁਣ ਜਿਹੜੇ ਪੰਜਾਬ ਲਈ ਪਾਣੀ ਦੇ ਖਾਤਰ ਲੜਦੇ ਸੀ, ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਆ ਵਾਤਾਵਰਣ ਪ੍ਰੇਮੀ, ਜਿਵੇਂ ਆਪਣੇ ਲੁਧਿਆਣੇ ਗੰਦੇ ਨਾਲੇ ਵਾਲੀ ਲੜਾਈ ਹੋ ਗਈ, ਹਰ ਇੱਕ ਉਸ ਚੀਜ਼ ਤੇ ਰਾਜਨੀਤੀ ਕਰਦਾ ਸੀ। ਅੱਜ ਜਥੇਬੰਦੀਆਂ ਜਾਂ ਵਾਤਾਵਰਣ ਪ੍ਰੇਮੀ ਜਿਹੜੇ ਪੰਜਾਬ ਨੂੰ ਬਚਾਉਣਾ ਚਾਹੁੰਦੇ ਆ, ਅੱਜ ਕਿਉਂ ਨਹੀਂ ਉਹ Bhagwant Maan ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੇ ਕਿ Bhagwant Maan ਸਾਹਿਬ ਤੁਸੀਂ ਕਾਨੂੰਨੀ ਲੜਾਈ ਲੜੋ ਤੇ ਜਿਹੜੀ ਲੜਾਈ ਇੱਥੇ ਬਹਿ ਕੇ ਅਸੀਂ ਧਰਨਾ ਲਾਣਾ ਜਾਂ ਉੱਥੇ ਕੋਈ ਅਫਸਰ ਆ ਕੇ ਪਾਣੀ ਛੱਡਣ ਦੀਆਂ ਸਲਾਹਾਂ ਦਿੰਦਾ ਜਾਂ ਧੱਕਾ ਕਰਦਾ, ਉਹਨਾਂ ਲਈ ਅਸੀਂ ਖੜੇ ਆ। ਪਰ ਨਹੀਂ, ਉਸ ਚੀਜ਼ ਲਈ ਇਹਨਾਂ ਨੇ ਅੱਗੇ ਨਹੀਂ ਆਣਾ। ਕਿਉਂ ਨਹੀਂ ਆਣਾ? ਕਿਉਂਕਿ ਬਈ ਜੇ ਉੱਥੇ Bhagwant Maan ਆਪ ਜਾਂਦਾ, ਹਰ ਵਾਰੀ ਜਦੋਂ ਉੱਥੇ ਧੱਕਾ ਕੀਤਾ ਜਾਂਦਾ, ਪਾਣੀ ਛੱਡਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ Bhagwant Maan ਨੂੰ ਆਪ ਖੁਦ ਜਾਣਾ ਪੈ ਰਿਹਾ। ਉੱਥੇ ਕੋਈ ਕਿਸਾਨ ਜਥੇਬੰਦੀਆਂ ਵਾਲਾ, ਕੋਈ ਵੀ ਸਮਾਜ ਸੇਵੀ, ਕੋਈ ਵਾਤਾਵਰਣ ਪ੍ਰੇਮੀ ਕੋਈ ਉੱਥੇ ਨਹੀਂ ਖੜਿਆ। ਉਹ ਤਾਂ ਨਹੀਂ ਖੜਦੇ ਪਏ, ਜੇ Bhagwant Maan ਪਾਣੀ ਦੀਆਂ ਲੜਾਈਆਂ ਜਿੱਤ ਗਿਆ ਤਾਂ ਉਹਦੇ ਵਿੱਚ ਇਸ ਸਰਕਾਰ ਦਾ ਪੂਰਾ ਜ਼ੋਰ ਲੱਗੂਗਾ ਕਿ ਸਰਕਾਰ ਨੇ, Bhagwant Maan ਨੇ ਇਹ ਕੰਮ ਕਰਕੇ ਦਿਖਾਤਾ।
ਉਹਦੇ ਵਿੱਚ ਉਹਨਾਂ ਦੀ ਨਲਾਇਕੀ, ਉਹ ਕਹਿੰਦੇ ਆ ਕਿ ਸਾਡੀ ਮਿੱਟੀ ਪਲੀਤ ਹੋ ਜੂ, ਸਾਡੇ ਜਿਹੜੇ ਤੋਰੀ ਫੁਲਕੇ ਚੱਲਦੇ ਆ, ਜਿਵੇਂ ਧਰਨੇ ਲਾਣੇ ਜਾਂ ਕਿਤੇ ਧਰਨੇ ਲਾ ਕੇ ਪੈਸੇ ਇਕੱਠੇ ਕਰਨੇ, ਉਹ ਸਾਡੇ ਬੰਦ ਹੋ ਜਾਣਗੇ। ਕਿਉਂਕਿ ਇਹੀ ਤਾਂ ਦੋ ਚਾਰ ਮੁੱਦੇ ਆ ਜਿਨ੍ਹਾਂ ਤੇ ਹਮੇਸ਼ਾ ਰਾਜਨੀਤੀ ਖੇਡੀ ਗਈ ਆ। ਬੜੇ ਵਿਦਵਾਨ ਉੱਠੇ ਆ ਜਿਹੜੇ ਮੈਂ ਕਹਿੰਦਾ ਬੜੇ ਬੋਲਦੇ ਆ, ਪਰ ਉਹਨਾਂ ਨੇ ਇਹ ਨਹੀਂ ਸੋਚਿਆ ਕਿ ਇਹ ਲੜਾਈ ਪੰਜਾਬ ਦੀ ਹੈ, ਇਹ ਪਾਣੀਆਂ ਦੀ ਹੈ, ਇਹਦੇ ਵਿੱਚੋਂ ਰਾਜਨੀਤੀ ਨੂੰ ਬਾਹਰ ਕੱਢ ਦਿਓ। ਪਰ ਨਹੀਂ ਕੱਢਣਾ। ਜੇ ਕਿਸੇ ਸਰਕਾਰ ਨੇ ਧੱਕੇ ਨਾਲ ਪਾਣੀ ਛਡਵਾਤਾ, ਫੇਰ ਕਹਿਣਗੇ ਸਰਕਾਰ ਦਾ ਬਾਈ ਗਿੱਠ ਮਿੱਠ ਲੱਗਦਾ, ਸਰਕਾਰ ਦੇ ਨਾਲ ਉਹਨਾਂ ਨੇ ਗਿੱਠ ਮਿੱਠ ਕਰਕੇ ਪਾਣੀ ਛਡਵਾ ਲਿਆ। ਜੇ ਅੱਜ Bhagwant Maan ਪਾਣੀ ਨੂੰ ਬਚਾਉਣ ਲਈ ਪੂਰੀ ਜਿੰਦ ਜਾਨ ਲਾਉਂਦਾ ਪਿਆ, ਤਾਂ ਮੈਂ ਕਹਿੰਦਾ ਕੋਈ ਜਥੇਬੰਦੀ ਨੇ ਸਾਥ ਨਹੀਂ ਦਿੱਤਾ, ਕੋਈ ਵਾਤਾਵਰਣ ਪ੍ਰੇਮੀ ਨੇ ਨਹੀਂ ਦਿੱਤਾ। ਜਿਹੜੇ ਮੂੰਹ ਚੱਕਦੇ ਸੀ ਦੂਜੇ ਦਿਨ ਧਰਨਾ ਲਾ ਲਾਂਦੇ ਸੀ। ਕਿਸੇ ਦੇ ਮੂੰਹ ਦੇ ਵਿੱਚੋਂ ਯਾਰ ਇੱਕ ਗੱਲ ਨਹੀਂ ਨਿਕਲੀ ਯਾਰ ਕਿ ਮਾਨਾ ਤੂੰ ਜਿਹੜੇ ਕਾਨੂੰਨੀਆਂ ਕਾਰਵਾਈਆਂ ਦੇ ਨਾਲ ਲੜ, ਪਿੱਛੋਂ ਅਸੀਂ ਬੈਠੇ ਆ, ਮਜਾਲ ਆ ਕੋਈ ਬਾਈ ਸਾਡੇ ਕੋਲੋਂ ਧੱਕੇ ਨਾਲ ਪਾਣੀ ਲੈ ਸਕੇ। ਜੇ ਪਾਣੀ ਲੈ ਗਏ, ਉਹਦੇ ਵਿੱਚ ਇਹਨਾਂ ਰਾਜਨੀਤੀਆਂ ਦਾ ਕੋਈ ਕਸੂਰ ਨਹੀਂ। ਮੈਂ ਕਹਿੰਦਾ ਲੱਖ ਮਾੜਾ Bhagwant Maan ਯਾਰ, ਪਰ ਪੰਜਾਬ ਦੇ ਪਾਣੀਆਂ ਲਈ ਤਾਂ ਲੜਦਾ ਪਿਆ। ਤੁਸੀਂ ਤਾਂ ਸੋਸ਼ਲ ਮੀਡੀਆ ਤੇ ਬਸ ਇੱਕ ਦੋ ਪੋਸਟਾਂ ਪਾਤੀਆਂ, ਲੋਕਾਂ ਨੂੰ ਭੜਕਾਤਾ ਕਿ ਆਹ ਗੰਦੇ ਨਾਲੇ ਦਾ ਸੀਚੇਵਾਲ ਬਾਬਾ ਜਿਹੜਾ ਸਹੀ ਕਰਦਾ ਪਿਆ, ਇਹ ਸਹੀ ਨਹੀਂ ਹੁੰਦਾ ਪਿਆ। ਬਸ ਇੱਕ ਵਿਊਆਂ ਖਾਤਰ ਹੋ ਗਿਆ ਜਾਂ ਰਾਜਨੀਤੀ ਚਮਕਾਉਣ ਲਈ ਇਹ ਡਰਾਮੇ ਰਚੇ ਜਾਂਦੇ ਪਏ। ਪਰ ਕੋਈ ਤਾਂ ਹੰਭਲਾ ਮਾਰਦਾ ਪਿਆ, ਜਿਵੇਂ ਵੀ ਮਰਜ਼ੀ ਆ। ਜੇ ਹੁਣ ਗੰਦਲਾ ਪਾਣੀ ਆ, ਉਹਨੂੰ ਸਾਫ਼ ਕਰਨਾ ਬਹੁਤ ਮੁਸ਼ਕਲ ਹੈ। ਜੇ ਇਹ ਪਾਣੀਆਂ ਲਈ ਲੜਾਈ ਆ, ਉਹ ਲੜਨੀ ਬਹੁਤ ਸੌਖੀ ਲੱਗਦੀ ਆ, ਪਰ ਮੈਂ ਕਹਿੰਦਾ ਜਿਹੜਾ ਉੱਤੋਂ ਸੈਂਟਰ ਸਰਕਾਰਾਂ ਦਾ ਪ੍ਰੈਸ਼ਰ ਹੁੰਦਾ, ਉਹਨੂੰ ਝੇਲਣਾ ਉਹੀ ਪਤਾ, ਉਸੇ ਸਰਕਾਰ ਨੂੰ ਪਤਾ, ਉਸੇ ਬੰਦੇ ਨੂੰ ਪਤਾ ਜਿਹੜਾ ਇਸ ਮਸਲੇ ਤੇ ਉਹਨਾਂ ਨਾਲ ਲੜਾਈ ਲੜਦਾ ਪਿਆ। ਪਰ ਕੋਈ ਵਾਤਾਵਰਣ ਪ੍ਰੇਮੀ, ਕੋਈ ਜਥੇਬੰਦੀਆਂ ਕੋਈ ਨਹੀਂ ਲੜਦੀਆਂ ਪਈਆਂ। ਪਤਾ ਇੱਥੋਂ ਚਾਰ ਛਿੱਲੜ ਸਾਨੂੰ ਇਕੱਠੇ ਨਹੀਂ ਹੋਣੇ। ਜੇ ਕਿਤੇ ਧਰਨਾ ਲਾਣਾ ਉੱਥੇ ਤਾਂ ਸਾਨੂੰ ਐਨ ਆਰ I support ਕਰ ਦੇਣਗੇ ਜਾਂ ਕਿਸਾਨ ਭਰਾ ਆਪ ਨੂੰ ਸਪੋਰਟ ਕਰ ਦੇਣਗੇ। ਉਹਨਾਂ ਨੇ ਗੱਫੇ ਭਰ ਭਰ ਸਾਨੂੰ ਦੇਈ ਜਾਣੇ, ਜਿੱਦਣ ਗੱਫੇ ਬੰਦ ਹੋ ਗਏ ਉੱਦਣ ਅਸੀਂ ਲੜਾਈ ਲੜਨੀ ਬੰਦ ਕਰ ਦਾਂਗੇ। ਕੀ ਇਹ ਪੰਜਾਬ ਦੇ ਪਾਣੀ ਨਹੀਂ? ਆਹ ਜ਼ਮੀਨਾਂ ਨੂੰ ਜਿਹੜਾ ਪਾਣੀ ਦੇਣਾ, ਇਹ ਪਾਣੀ ਦੀ ਲੜਾਈ ਆ। ਜੇ ਪਾਣੀ ਆਪਣੀਆਂ ਬਾਕੀ ਸਟੇਟਾਂ ਲੈ ਗਏ ਤਾਂ ਪੰਜਾਬ ਦੇ ਪੱਲੇ ਛੰਕਣਾ ਬਚੂਗਾ। ਬੇਨਤੀ ਆ, ਇਹਦੇ ਵਿੱਚੋਂ ਰਾਜਨੀਤੀ ਨੂੰ ਕੱਢ ਦਿਓ। ਆ ਵਾਤਾਵਰਣ ਪ੍ਰੇਮੀਆਂ ਨੂੰ ਖਾਸ ਕਰਕੇ ਬੇਨਤੀ ਆ, ਇਹਦੇ ਵਿੱਚੋਂ ਰਾਜਨੀਤੀ ਨੂੰ ਕੱਢ ਕੇ ਪੰਜਾਬ ਦੇ ਪਾਣੀਆਂ ਲਈ ਲੜੋ, ਉਹਦੇ ਲਈ ਬੋਲੋ। ਕੋਈ ਨਹੀਂ, ਅਸੀਂ ਵੀ ਤੁਹਾਡੀ ਤਾਰੀਫ ਕਰਾਂਗੇ ਕਿ ਇਸ ਬੰਦੇ ਨੇ ਇਸ ਮਸਲੇ ਤੇ ਨਾਲ ਸਰਕਾਰ ਦੇ ਖੜ੍ਹ ਕੇ ਬਈ ਲੜਾਈ ਲੜੀ। ਜੇ ਤੁਸੀਂ ਘਰੇ ਬਹਿ ਕੇ ਸਿਰਫ ਇਹੀ ਡਰਾਮਾ ਦੇਖਣਾ, ਦੇਖਦੇ ਆ Bhagwant Maan ਤੋਂ ਹਰਿਆਣਾ ਸਰਕਾਰ ਨੇ ਜਿੱਦਣ ਪਾਣੀ ਲੈ ਲਿਆ, ਉੱਦਣ ਅਸੀਂ ਰੌਲਾ ਪਾਵਾਂਗੇ ਕਿ ਇਹਨੇ ਹਰਿਆਣਾ ਸਰਕਾਰ ਦੇ ਨਾਲ ਗਿੱਠ ਮਿੱਠ ਕਰ ਲਈ। ਪਿੱਛੇ ਜੇ ਬਿਆਨ ਆਇਆ Bhagwant Maan ਦਾ ਜਿਹੜਾ ਕਹਿੰਦੇ ਸਾਡੇ ਕੋਲੋਂ ਰਾਜਸਥਾਨ ਵਾਲਿਆਂ ਨੇ ਪਾਣੀ ਮੰਗਿਆ, ਬਹੁਤ ਚੰਗੀ ਗੱਲ ਹੈ। ਉਸ ਬੰਦੇ ਨੇ ਕਿਹਾ ਕਿ ਸਾਡੇ ਉੱਥੇ ਫੌਜੀ ਭਰਾ ਜਦੋਂ ਲੜਾਈ ਲੱਗੀ ਸੀ ਤਾਂ ਫੌਜੀ ਭਰਾ ਕਾਫੀ ਤਾਦਾਦ ਦੇ ਵਿੱਚ ਉੱਥੇ ਯਾਰ ਇਕੱਠੇ ਹੋਏ ਸੀ, ਜਿਨ੍ਹਾਂ ਨੂੰ ਪਾਣੀ ਦੀ ਦਿੱਕਤ ਨਾ ਆਵੇ, ਤਾਂ ਰਾਜਸਥਾਨ ਸਰਕਾਰ ਨੇ ਪਾਣੀ ਮੰਗਿਆ। ਤਾਂ ਮੈਂ ਕਹਿੰਦਾ ਪਹਿਲੇ ਬੋਲ ਤੇ ਉਸ ਬੰਦੇ ਦਾ ਬਿਆਨ ਇਹ ਸੀ ਕਿ ਪਾਣੀ ਦਾ ਕੋਈ ਚੱਕਰ ਨਹੀਂ, ਪਰ ਜਿਹੜੇ ਸਾਡੇ ਲਈ ਜਾਨਾਂ ਕੁਰਬਾਨ ਕਰਦੇ ਆ ਉਹਨਾਂ ਲਈ ਅਸੀਂ ਜਾਨ ਵੀ ਕੁਰਬਾਨ ਕਰ ਦਾਂਗੇ, ਪਾਣੀ ਦਾ ਕੀ ਚੀਜ਼ ਆ। ਪਰ ਉਸ ਮੁੱਦੇ ਨੂੰ ਵੀ ਮੈਂ ਕਹਿੰਦਾ ਉਲਟ ਲੈ ਕੇ ਗਏ, ਬਈ ਸਰਕਾਰ ਨੇ ਮੂੜੀ ਦਿੱਤੀ ਹੋਣੀ ਆ, ਗੂਠਾ ਗਲ ਦੇ ਵਿੱਚ ਦੇਤਾ ਹੋਣਾ। ਜੇ ਬਈ ਗੂਠਾ ਦਿੱਤਾ ਹੁੰਦਾ ਫੇਰ ਤਾਂ ਮੈਂ ਕਹਿੰਦਾ ਜਿਹੜੇ ਹਰਿਆਣੇ ਵਾਲੇ ਪਾਣੀ ਪਿੱਛੇ ਭੱਜੇ ਫਿਰਦੇ ਆ, ਫੇਰ ਤਾਂ ਮੈਂ ਕਹਿੰਦਾ bhagwant Maan ਚੀਜ਼ ਹੀ ਕੀ ਸੀ ਯਾਰ ਸੈਂਟਰ ਦੇ ਅੱਗੇ। ਬੇਨਤੀ ਆ ਆ ਜ਼ਰੂਰ ਕਿਸਾਨ ਜਥੇਬੰਦੀਆਂ ਜਿਹੜੇ ਦੂਜੇ ਦਿਨ ਧਰਨਾ ਲਾ ਲੈਂਦੇ, ਵਾਤਾਵਰਨ ਪ੍ਰੇਮੀ ਜਿਹੜੇ ਸੋਸ਼ਲ ਮੀਡੀਆ ਤੇ ਸਿਰਫ ਇੱਕ ਨੈਗੇਟਿਵ ਹੀ ਫੈਲਾਉਂਦੇ ਆ, ਹਮੇਸ਼ਾ ਸਰਕਾਰ ਤੇ ਐਂਟੀ ਬੋਲਦੇ ਆ, ਉਹਨਾਂ ਨੂੰ ਬੇਨਤੀ ਆ ਬਾਈ ਜ਼ਰੂਰ ਨਾਲ ਖੜੋ। ਆ ਘਰੇ ਬਹਿ ਕੇ ਗੱਲਾਂ ਕਰਨੀਆਂ ਬਹੁਤ ਸੌਖੀਆਂ, ਜਦੋਂ ਸਰਕਾਰਾਂ ਦੀਆਂ ਦੂਜੀਆਂ ਸਰਕਾਰਾਂ ਦੇ ਨਾਲ ਪੇਚੇ ਪੈਂਦੇ ਆ ਨਾ, ਬੜਾ ਔਖਾ ਹੁੰਦਾ ਵਾ ਕੰਮ। ਮੰਨਦੇ ਆ ਹਰ ਇੱਕ ਰਾਜਨੀਤੀ ਕਰਦਾ, bhagwant Maan ਵੀ ਰਾਜਨੀਤੀ ਕਰਦਾ, ਉਹਦੇ 'ਚ ਵੀ ਸੌ ਕਮੀਆਂ, ਪਰ ਅੱਜ ਤੁਹਾਡੇ ਪੰਜਾਬੀਆਂ ਦੀ ਲੋੜ ਹੈ, ਲੱਤਾਂ ਨਾ ਖਿੱਚੋ। ਜੇ ਪੰਜਾਬ ਦੇ ਪਾਣੀਆਂ ਦੀ ਗੱਲ ਹੁੰਦੀ ਪਈ ਆ ਨਾ, ਇਹਦੇ ਵਿੱਚ ਲੱਤਾਂ ਨਾ ਖਿੱਚੋ, ਸਾਥ ਦਿਓ। ਇਹ ਵੀ ਕਹਿ ਦਿਓ ਅਸੀਂ ਕੋਈ ਇਸ ਪਾਰਟੀ ਦੇ ਸਪੋਰਟ ਨਹੀਂ ਕਰਦੇ, ਪਰ ਅਸੀਂ ਪਾਣੀਆਂ ਦੇ ਮੁੱਦੇ ਪਿੱਛੇ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਜੇ ਕਿਸੇ 'ਚ ਹਿੰਮਤ ਹੈਗੀ ਆ ਤਾਂ ਪੰਜਾਬੀਆਂ ਨੂੰ ਰੋਕ ਕੇ ਦਿਖਾ ਦਿਓ। ਪੰਜਾਬੀ ਐਵੇਂ ਦੀ ਕੌਮ ਹੈ ਜਿਹੜੀ ਮੈਂ ਕਹਿੰਦਾ ਯਾਰ ਪਾਣੀਆਂ ਪਿੱਛੇ ਆਪਣੀਆਂ ਜਾਨਾਂ ਦੇ ਦਿੰਦੇ ਆ। ਇੱਥੇ ਤਾਂ ਸ਼ਾਮ ਨੂੰ ਜੇ ਪਾਣੀ ਦੀ ਵਾਰੀ ਹੋਵੇ ਨਾ, ਪੰਜ ਮਿੰਟ ਵੀ ਲੇਟ ਹੋ ਜੇ ਬੰਦਾ ਵੱਟ ਵੱਢਣ ਤੋਂ, ਤਾਂ ਮੈਂ ਕਹਿੰਦਾ ਡਾਂਗੋ ਡਾਂਗੀ ਹੋ ਜਾਂਦੇ। ਉੱਥੇ ਤਾਂ ਯਾਰ ਕਿੰਨੇ ਪਾਣੀ ਦੀ ਗੱਲ ਹੋ ਰਹੀ ਹੈ, ਕਿੰਨੇ ਪਾਣੀ ਨੂੰ ਸਰਕਾਰਾਂ ਲੈ ਕੇ ਜਾਣ ਲਈ ਫਿਰਦੀਆਂ। ਹਰਿਆਣਾ ਸਰਕਾਰਾਂ ਆਪਣੇ ਦਬਦਬੇ ਦੇ ਨਾਲ ਸਰਕਾਰ ਪੰਜਾਬ ਤੋਂ ਪਾਣੀ ਖੋਹਣਾ ਚਾਹੁੰਦੀਆਂ। ਜਿੰਨਾ ਪਾਣੀਆਂ ਪਿੱਛੇ ਆਪਾਂ ਲੜਦੇ ਹਾਂ, ਜੇ ਉਹੀ ਪਾਣੀ ਆਪਣੇ ਪੱਲੇ ਨਾ ਰਿਹਾ ਤੇ ਮੈਂ ਕਹਿੰਦਾ ਬਰਬਾਦੀ ਆਪਣੇ ਆਉਣ ਵਾਲੇ ਟਾਈਮ 'ਚ ਬਹੁਤ ਜਲਦੀ ਹੋਊਗੀ। ਆਹ ਰਾਜਨੀਤੀਆਂ ਛੱਡੋ, ਬੇਨਤੀ ਆ ਮੋਢੇ ਨਾਲ ਮੋਢਾ ਲਾ ਕੇ ਖੜੋ, ਤਾਂ ਕਿ ਤੁਹਾਨੂੰ ਵੀ ਅਸੀਂ ਕਹਿ ਸਕੀਏ ਕਿ ਇਸ ਬੰਦੇ ਨੇ ਸਰਕਾਰਾਂ ਨੂੰ ਪਿੱਛੇ ਛੱਡ ਕੇ ਉਹਨਾਂ ਦਾ ਸਾਥ ਦਿੱਤਾ ਜਿਹੜਾ ਪੰਜਾਬ ਦੇ ਪਾਣੀਆਂ ਲਈ ਲੜਦੇ ਪਏ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।